ਜਦੋਂ ਆਪਾਂ ਗੁਰੂ ਪਿਆਰੋ ਬੱਚੇ ਸਾਂ, ਉਦੋਂ ਆਪਾਂ ਆਨੰਦ ਦੇ ਵਿੱਚ ਹੀ ਸਾਂ। ਜਿਉਂ-ਜਿਉਂ ਵੱਡੇ ਹੁੰਦੇ ਗਏ, ਮੁਸੀਬਤਾਂ ਆਉਂਦੀਆਂ ਗਈਆਂ, ਵੱਡੀਆਂ ਜ਼ਿੰਮੇਵਾਰੀਆਂ ਪੈਂਦੀਆਂ ਨੇ, ਆਨੰਦ ਨੂੰ ਜੀਵਨ ਦੇ ਵਿੱਚੋਂ ਖੋ ਹੀ ਦਿੱਤਾ। ਅਸੀਂ ਆਨੰਦ ਦੇ ਵਿੱਚੋਂ ਹੀ ਪੈਦਾ ਹੋਏ, ਇੰਜ ਸਮਝ ਲਈਏ ਸੌਖਾ ਜਿਹਾ ਕਰਕੇ ਕਿ ਅਸੀਂ ਆਨੰਦ ਦੇ ਵਿੱਚੋਂ ਪੈਦਾ ਹੋਏ ਹਾਂ, ਪਰ ਸਾਰੀ ਜ਼ਿੰਦਗੀ ਅਸੀਂ ਆਨੰਦ ਭੁਲਾ ਕੇ ਹੋਰ ਹੀ ਕੰਮਾਂ ਦੇ ਵਿੱਚ ਰੁੱਝ ਗਏ। ਆਨੰਦ ਵਿੱਚ ਹੀ ਪੈਦਾ ਬੱਚਾ, ਉਹਨੂੰ ਕੋਈ ਫਿਕਰ ਫਾਕਾ ਨਹੀਂ, ਆਨੰਦ ਵਿੱਚ ਹੈ। ਕੋਈ ਕਿਹੜਾ ਕੀ ਚੁੱਕ ਲੇ, ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਕਿਸੇ ਨਾਲ ਨਫ਼ਰਤ ਨਹੀਂ, ਬਿਲਕੁਲ ਆਨੰਦ ਦੇ ਵਿੱਚ ਹੈ। ਪਰ ਅਸੀਂ ਆਨੰਦ ਲੈਣ ਦੇ ਲਈ ਬਾਹਰ ਭਟਕਦੇ ਫਿਰਦੇ ਹਾਂ, ਆਪਣੇ ਆਪ ਨੂੰ ਠੀਕ ਨਹੀਂ ਕਰਦੇ ਕਿ ਆਨੰਦ ਜੇ ਆਉਣਾ ਹੈ ਤਾਂ ਇਹ ਅੰਦਰੋਂ ਆਉਣਾ ਹੈ। ਅਸੀਂ ਬਾਹਰੀ ਪਦਾਰਥਾਂ ਨੂੰ ਦੇਖ ਕੇ ਆਨੰਦ ਲੈਣਾ ਸ਼ੁਰੂ ਕਰ ਰਹੇ ਹਾਂ ਕਿ ਬਾਹਰੀ ਚੀਜ਼ਾਂ ਦੇ ਨਾਲ ਅਸੀਂ ਆਨੰਦ ਦੇ ਵਿੱਚ ਰਵਾਂਗੇ। ਇਹ ਸਾਡੇ ਅੰਦਰ ਆਤਮੇ ਤੋਂ ਪੈਦਾ ਹੋਣਾ।